ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਟਾਈਮ ਨਾ 5 ਵੱਜ ਗਏ। ਅੱਜ ਬਾਹਰ ਬਹੁਤ ਧੂੜ ਧੜੱਕਾ ਹੋ ਰਿਹਾ ਹੈਗਾ। ਇੱਧਰ ਨਾ ਆਪਣੇ ਚਾਚੇ ਕੇ ਤੂੜੀ ਪਾਈ ਜਾਂਦੇ ਨੇ, ਬਾਹਲੀ ਜ਼ਿਆਦਾ ਤੂੜੀ ਉੱਡੀ ਜਾਂਦੀ। ਇੱਕ ਹਵਾ ਨਾ ਆਪਣੇ ਕੰਨੀ ਦੀ ਆ। ਤੇ ਮੈਂ ਜਾਣਾ ਸੀ ਬਾਹਰ ਮੱਝਾਂ ਨੂੰ ਪਾਣੀ ਪਿਲਾਉਣ। ਹੁਣ ਦੇਖਦੇ ਹਾਂ, ਟਰਾਲੀ ਲਾ ਕੇ ਗਏ ਨੇਗੇ। ਆਪਾਂ ਨਾ ਜੇ ਮਾੜੀ ਜਿਹੀ ਹਵਾ ਖੜ੍ਹ ਜੇ, ਆਪਾਂ ਪਾਣੀ ਪਿਲਾਈਏ ਮੱਝਾਂ ਨੂੰ, ਨਾਲੇ ਆਪਾਂ ਦਾਣਾ ਦੂਣਾ ਭਿਓਈਏ, ਲੇਟੀ ਲੂਟੀ। ਇੱਕ ਤਾਂ 2 ਦਿਨ ਹੋ ਗਏ ਤੁਹਾਡੇ ਤੱਕ ਬਲੌਗ ਨਹੀਂ ਆਇਆ, ਕਿਉਂਕਿ ਆਪਣੀ ਸਿਹਤ ਖਰਾਬ ਹੋ ਗਈ ਸੀਗੀ, ਠੀਕ ਨਹੀਂ ਸੀ ਆਪਾਂ, ਬਿਮਾਰ ਹੋ ਗਏ ਸੀ ਤੇ ਇਨਫੈਕਸ਼ਨ ਹੋ ਗਈ ਸੀ ਆਪਾਂ ਨੂੰ, ਤੇ ਇਸ ਕਰਕੇ ਨਾ ਦਰਦ ਹੋਣ ਲੱਗ ਗਿਆ ਸੀ ਪੇਟ 'ਚ। ਤੇ ਮੈਂ ਕਿਹਾ ਚਲੋ ਹੁਣ ਅੱਜ ਆਪਾਂ ਥੋੜ੍ਹਾ ਜਿਹਾ ਕੁਛ ਕੁ ਸਰੀਰ ਠੀਕ ਸੀਗਾ, ਅੱਜ ਆਪਣਾ ਸਿਲਾਈ ਵਾਲਾ ਕੰਮ ਵੀ ਉੱਤੇ ਚੜ੍ਹ ਗਿਆ। ਉਹ ਦੇਖੋ, ਅੱਜ ਮਸ਼ੀਨ ਲਾਈ ਸੀ ਥੋੜ੍ਹੀ ਜਿਹੀ, ਉਹ ਪਏ ਨੇ ਸਟਿਚਿੰਗ ਕਰਨ ਵਾਲੇ ਕੱਪੜੇ ਆਪਣੇ। ਤੇ ਹੁਣ ਆਪਾਂ ਪਾਣੀ ਪੂਣੀ ਪਿਲਾਈਏ, ਨਾਲੇ ਦਾਲ ਸਬਜ਼ੀ ਦਾ ਦੇਖਦੇ ਹਾਂ। ਹੁਣ ਇਹ ਜ਼ਿੰਮੇਵਾਰੀ ਹੋ ਗਈ ਆਪਣੇ ਸਿਰ 5-4 ਦਿਨ, ਕਿਉਂਕਿ ਜੀ ਕੰਮ ਦਾ ਟਾਈਮ ਆ ਗਿਆ ਸੀਜ਼ਨ ਦਾ, ਹੈ ਨਾ। ਹੁਣ ਆਪਣੇ ਖੇਤ ਵਾਹਣ ਵਾਹੀ ਜਾਂਦੇ ਨੇ, ਮੱਕੀ ਮੁੱਕੀ ਬੀਜਣੀ ਆ। ਆਪਣੀ ਅੱਜ ਕਣਕ ਵੀ ਤੋਲ ਲਈ ਜਾਊਗੀ, ਤੋਲਣਗੇ ਜੀ ਕਣਕ ਸ਼ਾਮ ਨੂੰ, ਰਾਤ ਨੂੰ ਤੋਲ ਦੇਣਗੇ। ਤੇ ਇਸ ਕਰਕੇ ਹੁਣ ਮੈਂ ਮੱਝਾਂ ਨੂੰ ਪਾਣੀ ਪਿਲਾ ਕੇ ਆਵਾਂ, ਦਾਣਾ ਭਿਉਂ ਕੇ ਆਵਾਂ, ਫਿਰ ਆਪਾਂ ਦਾਲ ਸਬਜ਼ੀ ਬਣਾਉਣੇ ਆ। ਫਿਰ ਜਿੰਨਾ ਕੁ ਟਾਈਮ ਮਿਲਿਆ ਆਪਾਂ ਬਹਿ ਜਾਂਗੇ, ਸ਼ਾਮ ਨੂੰ ਬੈਠਾਂਗੇ ਆਪਾਂ ਰੋਟੀ ਰੂਟੀ ਬਣਾ ਕੇ 10-20 ਮਿੰਟ। ਆਪਾਂ ਇਹ ਸਲਵਾਰ ਤਿਆਰ ਕਰ ਦਾਂਗੇ, ਕਮੀਜ਼ ਦਾ ਕਾਟਾ ਕੂਟਾ ਪਾ ਕੇ ਉਹਦਾ ਗਲਾ ਗੁਲਾ ਜੜ ਦਾਂਗੇ। ਸਵੇਰੇ ਆਪਾਂ ਤਿਆਰ ਕਰਕੇ ਸੂਟ ਦੇਣਾ ਗਾ। ਉਹ ਗੁੜੀਆ ਦਾ ਨਾ ਕਾਲਜ 'ਚ ਫੰਕਸ਼ਨ ਆ, ਇਸ ਕਰਕੇ ਉਹ ਕਹਿੰਦੀ, "ਆਂਟੀ, ਮੇਰਾ ਸੂਟ ਜਲਦੀ ਬਣਾ ਦਿਓ।" ਬਣਾਉਣੇ ਤਾਂ ਹੋਰ ਸੀਗੇ, ਫਿਰ ਆਪਾਂ ਨੂੰ ਕੱਲ੍ਹ ਦੇ ਗਈ ਗੁੜੀਆ, ਕਹਿੰਦੀ, "ਆਂਟੀ, ਮੇਰਾ ਬਣਾ ਕੇ ਦਿਓ ਸੂਟ ਪਹਿਲਾਂ।" ਤੇ ਕੁਛ ਮੈਨੂੰ ਹੁਣ ਕੰਮ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ ਰਹੀ, ਕਿਉਂ ਕੰਮ ਹੁਣ ਤੁਹਾਨੂੰ ਪਤਾ ਹੀ ਹੈ, ਸੀਜ਼ਨ ਦਾ ਟਾਈਮ ਆਈ ਆਪਣੇ ਉੱਧਰ ਤੂੜੀ ਬਣਾਉਣੀ, ਮੰਡੀ 'ਚ ਕਣਕ ਪਈ ਆ, ਖੇਤ ਵਾਹ ਵਾਹੀਆ ਕਰਨਾ, ਕਾਫੀ ਸਾਰੇ ਕੰਮ ਹੋ ਜਾਂਦੇ ਨੇ, ਹੈ ਨਾ ਜੀ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ, ਤੁਹਾਨੂੰ ਦਿਖਾਉਂਦੇ ਹਾਂ ਨਾ ਆਪਣੇ ਜਮੀ ਇੱਧਰ ਇੰਨੀ ਧੂੜ ਉੱਡੀ ਜਾਂਦੀ ਆ, ਕੰਡ ਬਾਹਲੀ ਜ਼ਿਆਦਾ ਕੰਡ ਹੋਈ ਪਈ ਆ, ਆ ਲੜੀ ਜਾਂਦੀ ਹੈ। ਜਿੰਨੇ ਚਿਰ ਨਾ ਹੁਣ ਆਪਣੇ ਤੂੜੀਆਂ ਤਾੜੀਆਂ ਬਣ ਜਾਣ, ਚਲੋ ਜੀ 5-10 ਦਿਨ ਦੀ ਗੱਲ ਰਹਿ ਗਈ, 5-7 ਕੁ ਦਿਨਾਂ 'ਚ ਨਿਬੜ ਜੂ ਹੁਣ ਤਾਂ ਸਾਰਾ। ਉਸ ਤੋਂ ਬਾਅਦ ਇੱਕ ਪਰਮਾਤਮਾ ਮੀਂਹ ਪਾ ਦੇ ਫਿਰ ਦੱਬ ਕੇ ਜੀ, ਵਧੀਆ ਚੱਲ ਸਾਰੀ ਗਰਦ ਗੁਰਦ ਜੀ ਲਹਿ ਜੂ। ਜਿੰਨੇ ਚਿਰ ਮੀਂਹ ਨਹੀਂ ਪੈਂਦੀ ਨਾ, ਮੀਂਹ ਪਏ ਤੋਂ ਬਾਅਦ ਹੀ ਸਾਰੀ ਗਰਦ ਲਹੂਗੀ। ਹੁਣ ਜੇ ਤੁਹਾਨੂੰ ਐਂ ਕੰਡ ਜੀ ਖੱਖ ਜੀ ਐਂ ਲੜੀ ਜਾਊਗੀ, ਧੂੜ ਧੜੱਕਾ। ਚਲੋ ਜੀ ਆਪਾਂ ਬਾਹਰੇ ਚੱਲੀਏ, ਆਪਾਂ ਪਾਈਏ ਮੈਸਾਂ ਨੂੰ ਪਾਣੀ ਪਿਲਾਈਏ, ਨਾਲੇ ਨਵ੍ਹਾਈਏ। ਪਹਿਲਾਂ ਆਪਣੇ ਕੱਖ, ਅੱਜ ਆਪਾਂ ਨੂੰ ਕੱਖ ਵੀ ਕੁਤਰਨੇ ਪੈਣਗੇ। ਇੱਧਰ ਨਾ ਉਹ ਦੂਸਰੇ ਪਲਾਟ 'ਚ ਆਪਣੇ ਪਾਈ ਜਾਂਦੇ ਨੇ ਤੂੜੀ ਚਾਚੇ ਕੇ, ਉਹ ਉੱਧਰ। ਆਹ ਦੇਖੋ, ਇੱਧਰ ਕੰਧ ਉੱਤੇ 'ਚ ਨਾ ਇੰਨੀ ਤੂੜੀ ਆਉਂਦੀ ਆ, ਬਹੁਤ ਜ਼ਿਆਦਾ ਗਰਦ ਆਉਂਦੀ ਆ। ਇੱਥੇ ਆਪਾਂ ਮੱਝਾਂ ਨੂੰ ਪਿਲਾਉਣਾ ਪਾਣੀ, ਇਸ ਕਰਕੇ ਹੁਣ ਆਪਾਂ ਪਾਣੀ ਪਿਲਾ ਦਈਏ ਪਹਿਲਾਂ। ਮੱਝਾਂ ਸੰਨੀ ਖਾ ਕੇ ਬੈਠ ਗਈਆਂ, ਆਪਾਂ ਨਵ੍ਹਾ ਦਈਏ।
ਲਓ ਜੀ, ਆਪਾਂ ਸੰਨੀ ਕਰ ਦਈਏ। ਪਿਛਲੇ ਪਹਿਰ ਨਾ ਫਿਰ ਬਾਹਲੀ ਜ਼ਿਆਦਾ ਹਨੇਰੀ ਚੱਲਣ ਲੱਗ ਜਾਂਦੀ ਹੈ, ਫਿਰ ਨਾਲ ਤਾਂ ਕੰਡ ਜੀ ਗਰਦ ਜੀ ਬਾਹਲੀ ਉੱਡਦੀ ਆ ਤੂੜੀ ਦੀ। ਤੇ ਹੁਣ ਆਪਾਂ ਸੰਨੀ ਕਰਕੇ ਮੱਝਾਂ ਫਿਰ ਆਪਾਂ 3 ਵਜੇ ਬੰਨ੍ਹ ਦਾਂਗੇ। ਕੱਲ੍ਹ ਆਪਣੀ ਬਲੌਗ ਵਿਚਾਲੇ ਰਹਿ ਗਿਆ ਸੀ ਆਪਣਾ। ਕੱਲ੍ਹ ਨਾ ਇੱਧਰ ਚਾਚੇ ਕੇ ਪਾਉਂਦੇ ਸੀ ਤੂੜੀ, ਬਾਹਲੀ ਜ਼ਿਆਦਾ ਇੱਧਰ ਨੂੰ ਹਨੇਰੀ ਆਈ ਜਾਂਦੀ ਸੀਗੀ, ਪਾਣੀ ਪੂਣੀ ਪਿਲਾਇਆ, ਉਦੋਂ ਨਵ੍ਹਾਈਆਂ, ਕਿਸੇ ਵੀ ਤਰ੍ਹਾਂ ਨਾ ਖੜਿਆ ਨਹੀਂ ਗਿਆ ਇੱਧਰ ਆਪਣੇ, ਬਾਹਲੀ ਹਵਾ ਉਰਲੀ ਸੀਗੀ। ਤੇ ਹੁਣ ਆਪਾਂ ਸੰਨੀ ਕਰ ਦਈਏ, ਫਿਰ 3 ਵਜੇ ਆਪਾਂ ਬੰਨ੍ਹ ਦਾਂਗੇ ਮੱਝਾਂ। ਖਲ ਆਪਾਂ ਸੰਨੀ ਕਰਦੇ ਨੇ ਆਪਾਂ ਨਾ ਸਰ੍ਹੋਂ ਦੀ ਖਲ ਦੀ, ਫਿਰ ਆਪਾਂ ਲੇਟੀ ਵਿੱਚ ਖਲ, ਵਿੱਚ ਆਪਾਂ ਫੀਡ, ਫਿਰ ਆਪਾਂ ਭਿਉਂ ਲੈਂਦੇ ਹਾਂ ਪਾ ਕੇ ਉਹ। ਇਹ ਆਪਾਂ ਕੱਲੀ ਸਰ੍ਹੋਂ ਦੀ ਖਲ ਦੀ ਸੰਨੀ ਕਰਦੇ ਹਾਂ। ਆਪਾਂ ਸੰਨੀ ਕਰ ਦਈਏ। ਭਾਈ ਆਪਾਂ ਦਾਣਾ ਲਾ ਦਈਏ। ਇੱਕ ਬਾਟੀ ਹੈ ਨਾ ਆਪਾਂ ਨੇ ਉੱਤੇ ਭੁੱਕਤਾ, ਇੱਕ ਬਾਟੀ ਆਪਾਂ ਫਿਰ ਇਹ ਰਲਾ ਦਾਂਗੇ, ਇੱਕ ਬਾਟੀ ਉੱਤੇ ਭੁੱਕ ਦਾਂਗੇ। ਖਾ ਲਓ। ਲਓ ਜੀ, ਇੱਕ ਬਾਟੀ ਆਪਾਂ ਨੇ ਵਿੱਚ ਰਲਾਤਾ, ਇੱਕ ਆਪਾਂ ਨੇ ਉੱਤੇ ਭੁੱਕਤਾ ਨਾ, ਆਪਾਂ ਛੋਟੇ ਕਟਰੂ ਨੂੰ ਕਰ ਦਈਏ ਉੱਧਰ।
ਇੱਕ ਕੱਟਾ ਤੇ ਇੱਕ ਝੋਟੀ ਆਪਣੇ ਉੱਧਰ ਹੁੰਦੇ ਨੇ। ਹਾਂਜੀ, ਹੁਣ ਨਾ ਜਿੰਨੇ ਦਿਨ ਆਪਣੇ ਹਲੇ ਕਣਕ ਨਹੀਂ ਪੈਂਦੀ, ਆਪਣਾ ਮੋਟਰਸਾਈਕਲ ਸਕੂਟਰੀ ਦਾ ਔਖਾ ਗਾ। ਆਹ ਖੜਾ ਰੱਖੇ ਨੇ, ਹੁਣ ਇਹਨਾਂ ਨੂੰ ਉਰੇ ਕਰਦੇ ਹਾਂ, ਜਦੋਂ ਆਪਾਂ ਮੱਝਾਂ ਬੰਨਾਂਗੇ ਫਿਰ ਆਪਾਂ ਉਹਨਾਂ ਨੂੰ ਉੱਧਰ ਲੈ ਕੇ ਚੱਲਾਂਗੇ ਸ਼ਾਮ, ਉੱਧਰ ਆਪਣੇ ਪੋਰਚ 'ਚ ਛਾਂ ਆ ਜੂਗੀ ਫਿਰ। ਆਹ ਪਾ ਰੱਖੀ ਆਪਾਂ ਨੇ ਖਲ ਉੱਤੇ ਸਰ੍ਹੋਂ ਦੀ। ਪੰਜ ਚਾਰ ਕੁ ਦਿਨ ਹੁਣ ਇਹ ਜ਼ਿੰਮੇਵਾਰੀ ਸਾਰੀ ਆ ਗਈ ਮੇਰੇ ਤੇ, ਕੱਖ ਕੰਡੇ ਵਾਲੀ, ਮੱਝਾਂ ਦੀ, ਨਵ੍ਹਾਉਣ ਦੀ, ਪਾਣੀ ਪਿਲਾਉਣ ਦੀ। ਹੁਣ ਚਾਰ ਕੁ ਦਿਨ ਅੱਜ ਨਾ ਆਪਣੇ ਮੱਕੀ ਬੀਜਦੇ ਨੇ ਚਾਰ ਵਾਲੀ, ਇਸ ਕਰਕੇ ਫਿਰ ਮੱਝਾਂ ਦਾ ਸਾਰਾ ਕੁਛ ਹੁਣ ਮੈਨੂੰ ਕਰਨਾ ਪੈਂਦਾ। ਆਪਣੇ ਨਾ ਖੁੱਲੀਆਂ ਛਾਵੇਂ ਨੇ, ਇਸ ਕਰਕੇ ਆਪਾਂ ਪਹਿਲਾਂ ਸੰਨੀ ਕਰ ਦਿੰਦੇ ਹਾਂ। ਜੇ ਆਪਣੇ ਧੁੱਪੇ ਹੋਣ ਫਿਰ ਆਪਾਂ ਨਹੀਂ ਕਰ ਸਕਦੇ, ਕਿਉਂ ਫਿਰ ਆਪਾਂ ਨੂੰ ਉਹਦੀ ਸੰਨੀ ਕਰਨੀ ਪਊ, ਸੁੱਕ ਜਾਂਦੀ ਆ ਫਿਰ, ਹਨਾ। ਲਓ ਜੀ, ਸੰਨੀ ਦਾ ਆਪਾਂ ਨੇ ਕੰਮ ਨਿਬੇੜਤਾ ਤੇ ਮੱਝਾਂ ਆਪਾਂ ਨੇ ਨਵ੍ਹਾ ਕੇ ਬੰਨ੍ਹਤੀਆਂ। ਹੁਣ ਆਪਣਾ ਸਵੇਰ ਦੁਪਹਿਰ ਵਾਲਾ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਨਹਾ ਲਾਂਗੇ, ਨਹਾ ਕੇ ਨਾ ਆਪਾਂ ਫਿਰ ਘੰਟਾ ਕੁ ਮਸ਼ੀਨ ਤੇ ਬੈਠਾਂਗੇ, ਇੰਨੇ ਨੂੰ ਆਪਾਂ ਦੁਪਹਿਰ ਵਾਲੀ ਫਿਰ ਚਾਹ ਰੋਟੀ ਖੇਤ ਤੋਰਾਂਗੇ, ਆਪਣੀ ਮੱਕੀ ਵਾਲਾ ਵਾਹਣ ਵਾਹੀ ਜਾਂਦੇ ਨੇ। ਉਸ ਤੋਂ ਬਾਅਦ ਫਿਰ ਆਪਣੇ ਮੱਕੀ ਬੀਜਣਗੇ, ਥੋੜ੍ਹਾ ਜਿਹਾ ਰਹਿ ਗਿਆ ਸੀ ਤਿਆਰ ਹੋਣ ਵਾਲਾ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।